ਹਾਂਜੀ ਸਾਰੇ ਲੁਧਿਆਣਾ ਵਾਸੀਆਂ ਨੂੰ ਜੈ ਸ਼੍ਰੀ ਰਾਮ राधे राधे जय श्री कृष्णा ਔਰ ਮੈਂ ਭੋਲੀ महंत ਡੇਰਾ ਸਲੇਮ ਟਾਪਰੀ ਤੋਂ ਲੁਧਿਆਣੇ ਸ਼ਹਿਰ ਚੋਂ ਅਖਿਲ ਭਾਰਤ ਦੇ किन्नर ਸਮਾਜ ਵੱਲੋਂ ਸਨਾਤਨ ਧਰਮ ਵੱਲੋਂ ਜਿਹੜਾ ਇਹ ਆਪਣਾ ਜੋ ਬੀਤੇ ਦਿਨ ਇਹ ਨਵੇਂ ਸਾਲ ਦੇ ਪਹਿਲੇ ਦਿਨ ਭਾਰਤ ਨਗਰ ਚੌਂਕ ਦੇ ਵਿੱਚ ਹਾਸ ਦਾ ਹੋਇਆ ਵਾ ਦਾਤਾ ਜਜਮਾਨ ਦੇ ਨਾਲ ਇੰਨੀ ਬਤਮੀਜ਼ੀ ਕੀਤੀ ਇਹ ਲੋਕਾਂ ਨੇ ਜਿਹੜੀ ਔਰ ਸਨਾਤਨ ਧਰਮ ਵੱਲੋਂ ਕਿਨਰ ਸਮਾਜ ਵੱਲੋਂ ਮੈਂ ਇਹਦੀ ਕੜੀ ਕੜੀ ਨਿੰਦਿਆ ਕਰਦੀ ਆ ਔਰ ਅਸੀਂ ਉਹ ਜਿਹੜਾ ਪਰਿਵਾਰ ਹੈ ਜਿਹੜੇ ਵਿਚਾਰੇ ਸੋਗ ਦੇ ਵਿੱਚੋਂ ਆਏ ਸੀ ਜਿਨ੍ਹਾਂ ਦੇ ਕੋਈ ਬਜ਼ੁਰਗ ਘਰੋਂ ਆਪਣਾ ਵਿਦਾ ਹੋ ਗਿਆ ਸੀ ਔਰ ਮੁੱਕ ਗਿਆ ਸੀ ਉਹ ਉਹ ਪਰਿਵਾਰ ਪਹਿਲਾਂ ਹੀ ਪ੍ਰੇਸ਼ਾਨ ਸੀ ਉਹਨਾਂ ਨੂੰ ਹੋਰ ਪ੍ਰੇਸ਼ਾਨ ਕੀਤਾ ਗਿਆ ਪਾਤਨਗਰ ਚੌਕ ਦੇ ਵਿੱਚ ਔਰ ਪ੍ਰਸ਼ਾਸਨ ਨੂੰ ਅਸੀਂ ਪਹਿਲਾਂ ਵੀ ਕਈ ਵਾਰ ਕਹਿ ਚੁੱਕੇ ਆ ਵੀ ਜਿਹੜੇ ਮੰਤ ਸਮਾਜ ਹੈ ਕਿਨਰ ਸਮਾਜ ਹੈ ਉਹ ਤੁਹਾਡੀਆਂ ਦੁਆਵਾਂ ਮੰਗਣ ਵਾਲਾ ਸਮਾਜ ਹੈ ਉਹ ਤੁਹਾਡੇ ਬੱਚਿਆਂ ਦੀਆਂ ਖੈਰਾ ਮੰਗਣ ਵਾਲਾ ਸਮਾਜ ਹੈ ਉਹ ਤੁਹਾਡੇ ਘਰੋਂ ਆਤਾ ਲਿਆ ਕੇ ਖਾਣ ਵਾਲਾ ਸਮਾਜ ਆ ਉਹ ਲਾ ਕੇ ਤੁਹਾਨੂੰ ਦੁਖੀ ਕਰਨ ਵਾਲਾ ਮੈਂ ਜਿਹੜੀ ਪ੍ਰਸ਼ਾਸਨ ਅੱਗੇ ਵੀ ਮੰਗ ਕਰਦੀ ਆ ਔਰ ਮੇਰੇ ਪੂਰੇ ਜਿੰਨੇ ਵੀ ਲੁਧਿਆਣੇ ਸ਼ਹਿਰ ਦੇ ਵਿੱਚ ਡੇਰੇ ਨੇ ਡੇਰਿਆ ਵਾਲੇ ਮੰਤ ਨੇ ਗੱਦੀ ਵਾਲੇ ਮੰਤ ਨੇ ਉਹ ਕਦੇ ਵੀ ਐਦਾ ਦੀ ਉਲੰਘਣਾ ਨਹੀਂ ਕਰ ਸਕਦੇ ਇਹ ਲੋਕ ਪਤਾ ਨਹੀਂ ਕਿੱਥੋਂ ਕਿੱਥੋਂ ਆਏ ਹੋਏ ਨੇ ਕਿਹੜੇ ਕਿਹੜੇ ਸ਼ਹਿਰ ਚੋਂ ਆਏ ਹੋਏ ਨੇ ਇਹ ਪ੍ਰਸ਼ਾਸਨ ਦਾ ਕੰਮ ਆ ਇਹਨਾਂ ਦੀ छानबीन ਕਰਨੀ ਇਹਦੇ ਨਾਲ ਜੋ ਸਾਡਾ ਮੰਤ ਸਮਾਜ ਹੈ ਸੁਖਦੁਆ ਸਾਡੇ ਸਮਾਜ ਨੂੰ ਸੁਖਦੁਆ ਵੀ ਕਿਹਾ ਜਾਂਦਾ ਆ ਵੀ ਇਹ ਜਿਹੜੀ ਆ ਸੁੱਖ ਮੰਗਦੇ ਆ ਇਹ ਲੋਕਾਂ ਲਈ ਦੁਆ ਮੰਗਦੇ ਆ ਦੁੱਧ ਵਾਲੇ ਨੂੰ ਦੁੱਧ ਮਿਲੇ ਪੁੱਤ ਵਾਲੇ ਨੂੰ ਪੁੱਤ ਮਿਲੇ ਅਸੀਂ ਕਦੇ ਕਿਸੇ ਨਾਲ ਲੜਾਈ ਨਹੀਂ ਕਰਕੇ ਆਪਣਾ ਰਾਜੀ ਔਰ ਨਾ ਲੜਨਾ ਚਾਹਨੇ ਅਸੀਂ ਤਾਂ ਦੁਆਵਾਂ ਮੰਗਨ ਵਾਲੇ ਆ ਜੇ ਕੋਈ ਸਾਨੂੰ ਕੁਝ ਕਹਿ ਵੀ ਦਿੰਦਾ ਆ ਅਸੀਂ ਉਹਨੂੰ ਵੀ ਕਹਿੰਨੇ ਵੀ ਭਲਾ ਹੋਵੇ ਤੇਰੇ ਬੱਚੇ ਰਾਜੀ ਰਹਿਣ ਇਹ ਜਿਹੜੇ ਆ ਇਹ ਲੋਕ ਜਿਹੜੇ ਸ਼ਰਾਰਤੀ ਅੰਸਰ ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੀ ਆ ਔਰ ਉਹ ਜਿਸ ਪਰਿਵਾਰ ਦੀ ਇਹਨਾਂ ਨੇ ਬੇਇੱਜ਼ਤੀ ਕੀਤੀ ਆ ਮੈਂ ਉਹਨਾਂ ਦੇ ਦਮਦਮ ਤੇ ਨਾਲ ਆ ਔਰ ਇਸ ਟਾਈਮ ਤੇ ਅਸੀਂ ਸਾਰੇ ਮੰਤ ਜਿਹੜੇ ਆ ਲੁਧਿਆਣਾ ਸ਼ਹਿਰ ਦੇ ਗੱਦੀ ਨਸ਼ੀਨ ਮੰਤ ਹੈ ਸਾਡੀ ਜਿਹੜੀ ਗੱਦੀ ਚੱਲੀ ਆ ਰਹੀ ਹੈ ਫਕੀਰਾਂ ਵਾਲੀ ਉਹ ਗੱਦੀ ਦੇ ਸਾਰੇ ਮੰਤ ਉਸ ਪਰਿਵਾਰ ਦੇ ਨਾਲ ਹੈ ਔਰ ਪ੍ਰਸ਼ਾਸਨ ਅੱਗੇ ਉਹ ਡੀਸੀ ਸਾਹਿਬ ਅੱਗੇ ਮੈਂ ਇਹ ਮੰਗ ਕਰਦੀ ਆਂ ਵੀ ਜਿਹੜਾ ਇਹਨਾਂ ਨੂੰ ਆਪਣਾ ਜਿੱਥੋਂ ਜਿੱਥੋਂ ਇਹ ਆਏ ਆ ਇਹਨਾਂ ਨੂੰ ਉੱਥੇ-ਉੱਥੇ ਤੋੜਨਾ ਚਾਹੀਦਾ ਇਹ ਕੋਈ ਮੰਤਾਂ ਦੇ ਚੇਲੇ ਨਹੀਂ ਹੈਗੇ ਇਹ ਕੋਈ ਕਿਸੇ ਡੇਰੇ ਦੇ ਨਾਲ ਇਹਨਾਂ ਦਾ ਸੰਬੰਧ ਨਹੀਂ ਹੈਗਾ ਇਹ ਸਿਰਫ ਆਪਣਾ ਇਹਨਾਂ ਨੇ ਇੱਕ ਗੁਰਕ ਧੰਦਾ ਬਣਾਇਆ ਹੋਇਆ ਵਾ ਇਹਨੂੰ ਖਾਤਮਾ ਕਰਨਾ ਜਿਹੜੀ ਸਾਡੀ ਮੰਨਤਾ ਦੀ ਪਰੰਪਰਾ ਆ ਉਹ ਪਰੰਪਰਾ ਜਿਹੜੀ ਸਾਡੀ ਆ ਤੁਹਾਡੇ ਘਰਾਂ ਚ ਜਦੋਂ ਬੱਚਾ ਪੈਦਾ ਹੋਏਗਾ ਅਸੀਂ ਖੁਸ਼ੀ ਮਨਾਵਾਂਗੇ ਉਹਦੀ ਉਹਦੀ ਅਸੀਂ ਵਧਾਈ ਲਾਵਾਂਗੇ ਸਾਡੇ ਲਈ ਉਹੀ ਲੱਖਾਂ ਹੁੰਦਾ ਆ ਉਹੀ ਕੱਖਾਂ ਹੁੰਦਾ ਉਹੀ ਸਭ ਕੁਝ ਹੁੰਦਾ ਸਾਡੇ ਲਈ ਸਾਡੇ ਲਈ ਉਹ ਦਾਨ ਜਿਹੜਾ ਹੁੰਦਾ ਨਾ ਉਹ ਬੜਾ ਮਹੱਤਵਪੂਰਨ ਦਾਨ ਹੁੰਦਾ ਆ ਉਹ ਔਰ ਜਿਹੜਾ ਇਹ ਲੋਕ ਆਪਣਾ ਜਿਹੜਾ ਸਟੇਸ਼ਨ ਦੇ ਉੱਤੇ ਜਾਂ ਬੱਸਾਂ ਦੇ ਵਿੱਚ ਜਾਂ ਚੌਂਕਾ ਦੇ ਵਿੱਚ ਮੰਗਦੇ ਆ ਇਹ ਇਹ ਬਿਲਕੁਲ ਜਿਹੜੀ ਸਾਡੀ ਮਹੰਤ ਸਮਾਜ ਦੀ ਪਰੰਪਰਾ ਹੈ ਉਹਦੇ ਤੋਂ ਬਾਹਰ ਹੈ ਇਹ ਸਾਡੇ ਵਿੱਚ ਇਹ ਕੰਮ ਨਹੀਂ ਚੱਲਦਾ ਅਸੀਂ ਵਿਆਹ ਦੀ ਵਧਾਈ ਲੈਣੇ ਆ ਔਰ ਅਸੀਂ ਆਪਣਾ ਜਿਹੜਾ ਬਾ ਕਾਕੇ ਜੰਮੇ ਦੀ ਵਧਾਈ ਲੈਣੇ ਔਰ ਦੁਆਵਾਂ ਮੰਗਦੇ ਆ ਸੁਖ ਦੁਆ ਵੀ ਸਾਨੂੰ ਕਹਿੰਦੇ ਮਹੰਤਾ ਨੂੰ ਔਰ ਇਹਨਾਂ ਕੁਝ ਕਹਿੰਦੇ ਹੋਏ ਮੈਂ ਜਿਹੜਾ ਉਹ ਪਰਿਵਾਰ ਹੈ ਉਹ ਪਹਿਲਾਂ ਹੀ ਵਿਚਾਰੇ ਦੁਖੀ ਸੀ ਕਿਤੇ ਮਰਗ ਤੋਂ ਆਏ ਸੀਗੇ ਤੇ ਮੈਂ ਉਹਨਾਂ ਦੇ ਨਾਲ ਹਮਦਰਦੀ ਮੈਨੂੰ ਬਹੁਤ ਆ ਕਿਉਂਕਿ ਮੈਨੂੰ ਬੜਾ ਆਪਣਾ ਮਹਿਸੂਸ ਹੋਇਆ ਵੀ ਸਾਡੇ ਕਿਨਰ ਸਮਾਜ ਦਾ ਜਿਹੜਾ ਨਾ ਬਦਨਾਮ ਹੋ ਰਿਹਾ ਵਾ ਇਹ ਜੇ ਲੋਕਾਂ ਨੂੰ ਪ੍ਰਸ਼ਾਸਨ ਨੱਥ ਪਾਵੇ ਔਰ ਜਿੱਧਰੋਂ ਜਿੱਧਰੋਂ ਆਏ ਆ ਅਗਰ ਇਹਨਾਂ ਦਾ ਕੋਈ ਗੁਰੂ ਹੈਗਾ ਉਹਨੂੰ ਬੁਲਾਇਆ ਜਾਵੇ ਪ੍ਰਸ਼ਾਸਨ ਵੱਲੋਂ ਅਗਰ ਕੋਈ ਇਹਨਾਂ ਦਾ ਮਾਪਿਓ ਹੈਗਾ ਵਾ ਤਾਂ ਉਹਨਾਂ ਨੂੰ ਬੁਲਾਇਆ ਜਾਵੇ ਪ੍ਰਸ਼ਾਸਨ ਵੱਲੋਂ ਇਹ ਪ੍ਰਸ਼ਾਸਨ ਦਾ ਕੰਮ ਹੈ ਪ੍ਰਸ਼ਾਸਨ ਇਹਨਾਂ ਨੂੰ ਨਕੇਲ ਪਾਵੇ ਅچھے ਤਰੀਕੇ ਦੇ ਨਾਲ ਔਰ ਜੇ ਕੋਈ ਇਹਦੇ ਵਿੱਚ ਕੋਈ ਕਿਨਰ ਹੈਗਾ ਆ ਇਹਨਾਂ ਦੀ ਸਪੋਰਟ ਕਰਦਾ ਤੇ ਉਹਨੂੰ ਵੀ ਆਪਣਾ ਜਿਹੜੀ ਨਕੇਲ ਪਾਈ ਜਾਵੇ ਕਿਉਂਕਿ ਸਾਡੀ ਪਰੰਪਰਾ ਚੋਂ ਇਹ ਗੱਲ ਬਾਹਰ ਹੈ ਔਰ ਬੜੀ ਸ਼ਰਮਨਾਕ ਗੱਲ ਹੈ ਇਹ ਪ੍ਰਸ਼ਾਸਨ ਨੂੰ ਵੀ ਮੈਂ بار-ਬਾਰ ਬੇਨਤੀ ਕਰਦੀ ਆ ਲੀਡਰਸ ਹਮਾਲ ਨੂੰ ਵੀ ਮੈਂ ਬਹੁਤ ਸਾਰੀ ਬੇਨਤੀ ਕਰਦੀ ਆ ਵੀ ਇਹ ਜਿਹਨੂੰ ਨੱਥ ਪਾਈ ਜਾਵੇ ਇਹ ਜਿਹਨੂੰ ਚੌਂਕਾ ਦੇ ਵਿੱਚੋਂ ਖਦੇੜਿਆ ਜਾਵੇ ਜਦੋਂ ਪ੍ਰਸ਼ਾਸਨ ਆਪਣੀ ਆਈ ਤੇ ਆ ਜਾਵੇ ਤਾਂ بڑے بڑے ਨੂੰ ਪ੍ਰਸ਼ਾਸਨ ਖਦੇੜ ਦਿੰਦਾ ਵਾ ਲੇਕਿਨ ਇਹਨਾਂ ਨਾਲ ਵੀ ਜਿਹੜਾ ਪ੍ਰਸ਼ਾਸਨ ਥੋੜੀ ਸਖਤਾਈ ਵਰਤੇ ਔਰ ਤਾਂ ਕਿ ਇਹ ਚੌਂਕ ਦੇ ਵਿੱਚ ਲੁਧਿਆਣੇ ਸ਼ਹਿਰ ਦੇ ਵਿੱਚ ਕਿਤੇ ਵੀ ਇਹ ਨਜ਼ਰ ਲਾਣ ਔਰ ਮੈਂ ਉਹ ਪਰਿਵਾਰ ਦੇ ਨਾਲ ਬਿਲਕੁਲ ਉਹਨਾਂ ਨੂੰ ਮਿਲੂੰਗੀ ਵੀ ਮੈਂ ਅਗਰ ਮੈਨੂੰ ਪਤਾ ਲੱਗ ਗਿਆ ਵੀ ਉਹ ਕਿਹੜੇ ਮਹੱਲੇ 'ਚ ਰਹਿੰਦੇ ਨੇ ਮੈਂ ਜ਼ਰੂਰ ਉਹਨਾਂ ਨੂੰ ਮਿਲਣ ਦੀ ਕੋਸ਼ਿਸ਼ ਕਰੂੰਗੀ ਔਰ ਮੈਂ ਉਸ ਪਰਿਵਾਰ ਦੇ ਨਾਲ ਐ ਉਹ ਜਿਹੜੀ ਬੇਟੀ ਐ ਬੋਲਦੀ ਭਈ ਉਹ ਬੇਟੀ ਸਾਡੀ ਬੱਚੀ ਆ ਉਹ ਸਾਡੀ ਧੀ ਆ ਉਹ ਉਹ ਸਾਡੀ ਭੈਣ ਆ ਔਰ ਜਿਹੜਾ ਪਰਿਵਾਰ ਅੱਗੇ ਬੜਾ ਦੁਖੀ ਸੀਗਾ ਉਹਨਾਂ ਨੂੰ ਹੋਰ ਦੁਖੀ ਕੀਤਾ ਗਿਆ ਇਹ ਬੜੀ ਨਿੰਦਨਯੋਗ ਗੱਲ ਆ ਔਰ ਇਹ ਜਿਹੜੇ ਲੋਕ ਰੈੱਡ ਲੈਟਾ ਤੇ ਮੰਗ ਰਹੇ ਬਿਲਕੁਲ ਸਾਡੇ ਮਾਨਤਾ ਦੀ ਪਰੰਪਰਾ ਚ ਨਹੀਂ ਹੈਗਾ ਵੀ ਕਿਤੇ ਚੌਂਕਾ ਦੇ ਵਿੱਚ ਕਿਸ ਨੂੰ ਆਪਾਂ ਪ੍ਰੇਸ਼ਾਨ ਕਰੀਏ ਪੈਸੇ ਮੰਗੀਏ ਬਿਲਕੁਲ ਨਹੀਂ ਅਸੀਂ ਇਹ ਵਿਆਹ ਦੀ ਵਧਾਈ ਲੈਨੇ ਆ ਵਿਆਹ ਦੀ ਵਧਾਈ ਤੋਂ ਬਾਅਦ ਇੱਕ ਸਾਲ ਬਾਅਦ ਨਿਆਣਾ ਹੁੰਦਾ ਬੱਚਾ ਹੁੰਦਾ ਕਾਕਾ ਹੁੰਦਾ ਉਹਨਾਂ ਦੇ ਘਰੇ ਅਸੀਂ ਫੇਰ ਜਾਂਨੇ ਆ ਖੁਸ਼ੀ ਮਨਾਉਣ ਵਾਸਤੇ ਬਿਨਾ ਮਤਲਬ ਤੋਂ ਅਸੀਂ ਕਿਸੇ ਦੇ ਘਰੇ ਵੀ ਨਹੀਂ ਜਾਂਦੇ ਅਸੀਂ ਸਗਣਾ ਵਾਲਾ ਘਰ ਲੱਭਦੇ ਆ ਖੁਸ਼ੀਆਂ ਵਾਲਾ ਘਰ ਲੱਭਦੇ ਆ ਵੀ ਰੱਬਾ ਕਿਸੇ ਦੇ ਘਰੇ ਖੁਸ਼ੀ ਦਮੀ ਅਸੀਂ ਜਾ ਕੇ ਉਹਨਾਂ ਦੀ ਖੁਸ਼ੀ ਦੇ ਵਿੱਚ ਸ਼ਾਮਲ ਹੋਈਏ ਹੈਨਾ ਔਰ ਜਿਹੜੇ ਤੁਸੀਂ ਸਾਡੇ ਜਿਆਦਾਤਾ ਜਜਮਾਨ ਲੁਧਿਆਣੇ ਦੇ ਵਾਸੀ ਅਸੀਂ ਤੁਹਾਡੇ ਕੋਲੋਂ ਮੰਗ ਕੇ ਖਾਣਾ ਆ ਤੁਹਾਡਿਆਂ ਬੱਚਿਆਂ ਦੀਆਂ ਵਧਾਈਆਂ ਲੈ ਕੇ ਖਾਣੀਆਂ ਵਾ ਇਹ ਰੈੱਡ ਲਾਈਟ ਵਾਲਾ ਕੰਮ ਸਾਡੇ ਪਰੰਪਰਾ ਦੇ ਵਿੱਚ ਨਹੀਂ ਹੈ ਮੈਂ ਪ੍ਰਸ਼ਾਸਨ ਨੂੰ ਬਾਰ-ਬਾਰ ਬੇਨਤੀ ਕਰਦੀ ਲੀਡਰ ਸਾਹਿਬਾਨਾਂ ਨੂੰ ਵੀ ਬੇਨਤੀ ਕਰਦੀ ਆ ਵੀ ਇਹਨਾਂ ਨੂੰ ਚੌਂਕਾ ਦੇ ਵਿੱਚੋਂ ਰੈੱਡ ਲਾਈਟਾਂ ਦੇ ਵਿੱਚੋਂ ਖਦੇੜਿਆ ਜਾਵੇ ਜੈ ਸ਼੍ਰੀ ਰਾਮ ਜੈ ਭੋਲੇ ਜੈ ਬੋਲੇ ਜੈ ਭੋਲੇ ਜੈ ਭੋਲੇ ਜੈ